Sangrur ਦੇ ਪਿੰਡ ਆਲੋ ਅਰਖ ਦੀ ਜ਼ਮੀਨ ਦੇ ਵਿੱਚੋਂ ਜ਼ਹਿਰੀਲਾ ਲਾਲ ਰੰਗ ਦਾ ਪਾਣੀ ਨਿਕਲ ਰਿਹਾ। ਜੀ ਹਾਂ, ਇਹ ਮੁਸੀਬਤ ਜਿਹੜੀ ਹੈਗੀ ਆ ਇੱਕ ਕਿਸਾਨ ਤਕਰੀਬਨ ਤਕਰੀਬਨ ਉੱਨੀ ਸੌ ਪਚਾਨਵੇਂ ਤੋਂ ਝੇਲ ਰਿਹਾ। ਇਸ ਜਗ੍ਹਾ ਦੇ ਨਜ਼ਦੀਕ ਇੱਕ ਰੰਗ ਵਾਲੀ ਫੈਕਟਰੀ ਸੀ, ਜਿਹੜੀ ਫਿਲਹਾਲ ਹੁਣ ਬੰਦ ਹੋ ਗਈ ਭਾਵੇਂ, ਪਰ ਉਹ ਰੰਗ ਵਾਲੀ ਫੈਕਟਰੀ ਦੇ ਕਾਰਨ ਕਿਤੇ ਨਾ ਕਿਤੇ ਕਿਸਾਨ ਇਲਜ਼ਾਮ ਲਗਾ ਰਿਹਾ ਕਿ ਉਹ ਆਪਣੀ ਜਿਹੜਾ ਰੰਗ ਦਾ ਕੈਮੀਕਲ ਸੀ ਉਹ ਜ਼ਮੀਨ ਦੇ ਵਿੱਚ ਕਿਤੇ ਨਾ ਕਿਤੇ ਚਾਰਜ ਕਰਦਾ ਸੀ, ਜਿਸ ਦੇ ਕਾਰਨ ਹੁਣ ਇਸ ਕਿਸਾਨ ਨੂੰ ਲਗਾਤਾਰ ਮੁਸੀਬਤਾਂ ਦਾ ਸਾਹਮਣਾ ਕਰ ਰਿਹਾ। ਲੰਬੇ ਸਮੇਂ ਤੋਂ ਕਿਸਾਨ ਦੇ ਖੇਤ ਦੇ ਵਿੱਚ ਇਹ ਜ਼ਹਿਰੀਲਾ ਪਾਣੀ ਆ ਰਿਹਾ ਤੇ ਉਸੇ ਪਾਣੀ ਦੇ ਨਾਲ ਕਿਸਾਨ ਨੂੰ ਆਪਣੀ ਖੇਤੀ ਕਰਨੀ ਪੈ ਰਹੀ ਆ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਨੇ ਖੇਤਾਂ 'ਚ ਝੋਨਾ ਲਾਇਆ ਹੋਇਆ, ਪਰ ਇਹ ਝੋਨਾ ਐਵੇਂ ਜਾਪ ਰਿਹਾ ਜਿਵੇਂ ਲਾਲ ਰੰਗ ਦੇ ਪਾਣੀ ਦੇ ਵਿੱਚ, ਖੂਨ ਵਰਗੇ ਪਾਣੀ ਦੇ ਵਿੱਚ ਇਹ ਝੋਨਾ ਬੀਜਿਆ ਹੋਵੇ। ਭਾਰੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਹਿਲਾਂ ਤਾਂ ਉਹ ਕਿਸਾਨ ਦੇ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਦਾ ਖੇਤ ਆ ਇਹ। ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਕੁਲਵਿੰਦਰ ਸਿੰਘ ਆ, ਪਿੰਡ ਆਲਵਰਖਾ, ਜ਼ਿਲ੍ਹਾ ਸੰਗਰੂਰ ਜੀ।
ਕੁਲਵਿੰਦਰ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਤੁਹਾਡੇ ਹੱਥ 'ਚ ਫਾਈਲ ਆ, ਕਿੰਨੇ ਸਮੇਂ ਤੋਂ ਤੁਸੀਂ ਇਸ ਮੁਸੀਬਤ ਦੇ ਨਾਲ ਝੇਲ ਰਹੇ ਹੋ ਤੇ ਕਿੰਨੀਆਂ ਕੁ ਗੁਹਾਰਾਂ ਹੁਣ ਤੱਕ ਪ੍ਰਸ਼ਾਸਨ ਕੋਲ, ਸਰਕਾਰ ਕੋਲ ਲਗਾ ਚੁੱਕੇ ਹੋ?
ਮੈਂ ਮੇਰਾ ਫਾਦਰ ਸੀ ਪਹਿਲਾਂ, ਮੇਰਾ ਫਾਦਰ ਲੜਦਾ ਰਿਹਾ। ਇਸ ਫੈਕਟਰੀ ਜਦ ਲੱਗੀ ਆ, ਅਸੀਂ ਜਦ ਤੇ ਹੀ ਜੂਝ ਰਹੇ ਹਾਂ, ਜਦ ਤੇ ਫੈਕਟਰੀ ਲੱਗੀ ਆ। ਪਚਾਸੀ ਤੋਂ ਲੈ ਕੇ ਨਾ ਪਚਾਨਵੇਂ ਤੋਂ ਲੈ ਕੇ ਅਸੀਂ ਹੁਣ ਤੱਕ ਨੜਿਨਵੇਂ ਤੱਕ ਅਸੀਂ ਬੋਰ ਲਵਾਇਆ। ਡੂੰਘਾ ਪਾਣੀ ਪਹਿਲਾਂ ਲੈਵਲ ਉੱਚਾ ਸੀ, ਫਿਰ ਇਹ ਉਦੋਂ ਬਾਅਦ ਮੈਂ ਆ ਕੇ ਪੈਨਸ਼ਨ ਤੇ ਲਵਾਇਆ ਤਾਂ ਜਮਾਂ ਲਾਲ ਪਾਣੀ ਸੀ, ਜਦ ਕਿ ਇਹ ਫੈਕਟਰੀ ਇੱਥੋਂ ਬਾਗੀ ਸੀ। ਮੇਰੇ ਭਾਈ ਦੋਨਾਂ ਦੀ ਡੈਥ ਹੋ ਗਈ ਹੈ, ਉਹਦੇ ਜਵਾਕ ਨੇ ਜਿਹੜੇ, ਉਹ ਵੀ ਮੈਂ ਡੀ ਸੀ ਸਾਹਿਬ ਨੂੰ ਗਿਆ, ਦੋ ਸਾਲ ਹੋ ਗਏ ਵੀ ਭਾਈ ਇਹਨਾਂ ਨੂੰ ਕੋਈ ਰੁਜ਼ਗਾਰ ਦੇ ਦਿਓ ਜਾਂ ਇਹਨਾਂ ਦੇ ਫਸਲ ਵੀ ਸਾਡੀ ਖਤਮ ਆ, ਹੁਣ ਤਾਂ ਸਾਡਾ ਕੋਈ ਸਾਧਨ ਹੀ ਨਹੀਂ ਹੈਗਾ।
ਤਾਂ ਤੁਹਾਡੀ ਜ਼ਮੀਨ ਹੀ ਆਪਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਖਰਾਬ ਹੋਈ ਪਈ ਹੈ, ਕਿਉਂਕਿ ਇਹਦਾ ਜ਼ਹਿਰ ਤੁਹਾਡੀ ਜ਼ਮੀਨ 'ਚ ਵੀ ਮਿਲ ਗਈ ਹੋਣੀ ਹੁਣ ਲਗਾਤਾਰ ਹਰ ਵਾਰ ਜਦੋਂ ਇਹੀ ਪਾਣੀ ਜਾ ਰਿਹਾ।
ਹਾਂ, ਇੱਥੇ ਤਾਂ ਬੁਰਾ ਹਾਲ ਆ ਜੀ, ਇੱਕ ਦਿਹਾੜੀ ਕਰਨ ਵਾਲਾ ਕੰਮ ਆ। ਇਹ ਫਸਲ ਦੇ ਵਿੱਚ ਸਾਨੂੰ ਅੱਧੀ ਫਸਲ ਮਿਲਦੀ ਆ, ਇਹਦੇ ਨਾਲ ਜਿਹੜੇ ਜਵਾਕ ਅੱਧੀ ਫਸਲ ਹੁੰਦੀ ਨਹੀਂ ਜੀ, ਕੈਮੀਕਲ ਆ ਇਹਦੇ ਵਿੱਚ, ਜਿਹੜੇ ਕੈਮੀਕਲ ਕਰਕੇ ਕਿ ਨਾ ਨੂੰ ਫਸਲ ਨੂੰ ਪੂਰਾ ਝਾੜ ਨਹੀਂ ਮਿਲਦਾ ਹੈਗਾ।
ਅੱਧੀ ਫਸਲ ਖਰਾਬ ਹੋ ਜਾਂਦੀ ਹੈ। ਤਾਂ ਇਹ ਕੈਮੀਕਲ ਦੇ ਵਿੱਚ ਤਾਂ ਤੁਹਾਨੂੰ ਖੇਤੀ ਕਰਨੀ ਵੀ ਔਖੀ ਹੁੰਦੀ ਹੋਊਗੀ, ਮਜ਼ਦੂਰ ਝੋਨਾ ਕਿਵੇਂ ਲਾਉਂਦੇ ਹੋਣੇ ਇਹੋ ਜਿਹੇ ਜ਼ਹਿਰੀਲੇ ਪਾਣੀ ਦੇ ਵਿੱਚ?
ਇਹਦੇ ਨਾਲ ਜੀ ਅਸੀਂ ਥੋੜ੍ਹਾ ਜਿਹਾ ਕਿ ਨਾ ਇਹ ਅੱਧੀ ਫਸਲ ਰਹਿੰਦੀ ਆ, ਨਾ ਹੁਣ ਛੱਡ ਸਕਦੇ ਹਾਂ ਅਸੀਂ ਫਸਲ, ਫਸਲ ਅਸੀਂ ਛੱਡ ਨਹੀਂ ਸਕਦੇ ਹੈਗੇ, ਨਾ ਵਿਹਲੀ ਛੱਡ ਸਕਦੇ ਹਾਂ ਅਸੀਂ। ਇਹਦੇ ਕਰਕੇ ਅਸੀਂ ਜਿੰਨਾ ਕੁ ਸਾਨੂੰ ਦਿੰਦੀ ਆ, ਸਾਡੀ ਘਰ ਦੀ ਜ਼ਮੀਨ ਆ, ਉਹਨਾਂ ਕੀ ਸਾਰ ਲੈਂਦੇ ਹਾਂ ਅਸੀਂ। ਪਰ ਸਾਨੂੰ ਬਹੁਤ ਮੁਸ਼ਕਲ ਹੋ ਰਿਹਾ। ਜੇ ਸਾਨੂੰ ਇਹ ਪਾਣੀ ਲਵੇ ਸੂਆ ਜਾਂਦਾ, ਸਾਨੂੰ ਇਹਦਾ ਪਾਣੀ ਮੁਹੱਈਆ ਕਰਾਇਆ ਜਾਵੇ ਤਾਂ ਕੁਛ ਨਾ ਕੁਛ ਅਸੀਂ ਜਿੰਦੇ ਰਹਿ ਸਕਦੇ ਹਾਂ।
ਤਾਂ ਬਿਲਕੁਲ ਨਾਲ ਕਿਸਾਨ ਯੂਨੀਅਨ ਵਾਲੇ ਵੀਰ ਮੌਜੂਦ ਨੇ। ਬਾਈ ਜੀ, ਤੁਹਾਡਾ ਕਿਹੜੀ ਯੂਨੀਅਨ ਆ, ਤੁਹਾਡਾ ਕੀ ਨਾਮ ਆ?
ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਬਲਾਕ ਦਾ ਪ੍ਰਧਾਨ ਮੈਂ ਕੁਲਵਿੰਦਰ ਸਿੰਘ ਮਾਝਾ।
ਕਿਵੇਂ ਦੇਖਦੇ ਹੋ, ਕਿਸਾਨ ਮੁਸੀਬਤ ਦੇ ਵਿੱਚ ਆ, ਬਿਲਕੁਲ ਪੰਜ ਸੱਤ ਮੀਟਰ ਦੀ ਦੂਰੀ ਤੇ ਸੂਆ ਵਗਦਾ, ਉਹ ਸੂਏ 'ਚ ਤੁਹਾਨੂੰ ਪਾਣੀ ਨਹੀਂ ਮਿਲ ਰਿਹਾ, ਜ਼ਹਿਰੀਲੇ ਪਾਣੀ ਨਾਲ ਤੁਹਾਨੂੰ ਖੇਤੀ ਕਰਨੀ ਪੈ ਰਹੀ ਆ।
ਤਕਰੀਬਨ ਚਾਰ ਪੰਜ ਸਾਲ ਤੋਂ ਭਰਾ ਜੀ ਇਹਦੇ ਨਾਲ ਬਾਈ ਨਾਲ ਅਸੀਂ ਵੀ ਜੂਝ ਰਹੇ ਹਾਂ ਇਸ ਲੜਾਈ 'ਚ।
ਅਸੀਂ ਡੀਸੀ ਸਾਹਿਬ ਨੂੰ ਵੀ ਦੋ ਤਿੰਨ ਵਾਰ ਮਿਲੇ, ਏਡੀਸੀ ਸਾਹਿਬ ਨੂੰ ਵੀ ਮਿਲੇ। ਉਹਨਾਂ ਨੂੰ ਅਸੀਂ ਕਿਹਾ ਸੀ ਵੀ ਜਾਂ ਤਾਂ ਇਹਨੂੰ ਭਰਾ ਨੂੰ ਦੂਜੇ ਪਾਸੇ, ਇਹ ਜਿੱਧਰਲੇ ਫੈਕਟਰੀ ਵਾਲਾ ਪਾਸਾ, ਦੂਜੀ ਸਾਈਡ ਇਹਨੂੰ ਬੋਰ ਕਰਾ ਕੇ ਦਿੱਤਾ ਜਾਵੇ ਜਾਂ ਇਹਦਾ ਨਹਿਰੀ ਪਾਣੀ ਦਾ ਪ੍ਰਬੰਧ ਕਰਿਆ ਜਾਵੇ। ਇਹਦੇ ਦੋ ਭਰਾ ਇਹ ਜ਼ਹਿਰੀਲੇ ਪਾਣੀ ਦੇ ਪੀੜਤ ਸੀ ਜਿਹੜੇ, ਉਹਨਾਂ ਦੀ ਡੈਥ ਹੋ ਗਈ, ਉਹਨਾਂ ਦੇ ਘਰ ਵਾਲਿਆਂ ਦੀ ਡੈਥ ਹੋ ਗਈ। ਉਹਨਾਂ ਦੇ ਬੱਚਿਆਂ ਵਾਸਤੇ ਵੀ ਅਸੀਂ ਏਡੀਸੀ ਸਾਹਿਬ ਨੂੰ ਕਿਹਾ ਜਾ ਕੇ ਵੀ ਉਹਨਾਂ ਦੇ ਬੱਚਿਆਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ ਕੋਈ ਤਰਸ ਦੇ ਆਧਾਰ ਤੇ। ਸਰਕਾਰ ਕੋਲੇ ਬਹੁਤ ਪ੍ਰਬੰਧ ਨੇ, ਕੁਦਰਤੀ ਰਾਹਤ ਫੰਡ ਡੀਸੀਆਂ ਕੋਲੇ ਇੰਨਾ ਪਿਆ ਜਿਹੜਾ ਉਹ ਖਰਚ ਨਹੀਂ ਕਰ ਰਹੇ। ਕਰੋੜਾਂ ਰੁਪਈਆ, ਅਰਬਾਂ ਰੁਪਈਆ ਸਰਕਾਰ ਕੋਲੇ ਪਿਆ। ਜੇ ਸਰਕਾਰ ਚਾਹੇ, ਡੀਸੀ ਸਾਹਿਬ ਚਾਹਣ ਤਾਂ ਇਹਨੂੰ ਬਾਈ ਨੂੰ ਬੋਰ ਕਰਾ ਕੇ ਵੀ ਦੇ ਸਕਦੇ ਨੇ, ਦੂਜੇ ਪਾਸੇ ਇਹਨੂੰ ਨਹਿਰੀ ਪਾਣੀ ਦਾ ਪ੍ਰਬੰਧ ਵੀ ਕਰਕੇ ਦੇ ਸਕਦੇ ਨੇ।
ਇਹ ਮੁਸੀਬਤ ਕਿੰਨੇ ਕੁ ਇਲਾਕੇ ਦੇ ਵਿੱਚ ਆ, ਕਿੰਨੀਆਂ ਕੁ ਮੋਟਰਾਂ 'ਚ ਇਹੋ ਜਿਹਾ ਜ਼ਹਿਰੀਲਾ ਪਾਣੀ ਰੰਗ ਬਰੰਗਾ ਆ ਰਿਹਾ?
ਤਿੰਨ ਚਾਰ ਮੋਟਰਾਂ 'ਚ ਅਜੇ ਵੀ ਆ ਇਹ, ਪਹਿਲਾਂ ਜਿਹੜੀਆਂ ਲਾਗੇ ਲਾਗੇ ਮੋਟਰਾਂ ਦੀਆਂ ਸਾਰੀਆਂ 'ਚ ਤੀ। ਹੁਣ ਨਹੀਂ, ਪੀਣ ਵਾਸਤੇ ਤਾਂ ਪਾਣੀ ਭਰਾਵਾ ਖੇਤ ਕੰਮ ਕਰਦੇ ਆ, ਪਾਣੀ ਘਰੋਂ ਪੀਣ ਲੋਕ ਲੈ ਕੇ ਆਉਂਦੇ ਆ।
ਇਹ ਤਾਂ ਫਿਰ ਪੀ ਵੀ ਨਹੀਂ ਸਕਦੇ ਹੁਣ।
ਤੁਸੀਂ ਪਹਿਲਾਂ ਪੁੱਛਦੇ ਸੀ ਮਜ਼ਦੂਰਾਂ ਦੀ ਗੱਲ, ਜਦੋਂ ਇਹ ਝੋਨਾ ਅਸੀਂ ਲਵਾਉਣਾ, ਝੋਨੇ ਦਾ ਕੱਦੂ ਕਰਕੇ ਬਿਲਕੁਲ ਪਾਣੀ ਸੁਕਾ ਕੇ ਫੇਰ ਅਸੀਂ ਲੈ ਕੇ ਆਉਂਦੇ ਆ, ਕਿਉਂਕਿ ਕਾਲਾ ਪਾਣੀ ਖੜਾ ਹੁੰਦਾ, ਮਜ਼ਦੂਰਾਂ ਨੂੰ ਲੱਗਦਾ ਵੀ ਪਤਾ ਨਹੀਂ ਇਹ ਕੀ ਕੈਮੀਕਲ ਪਾਤਾ। ਹੁਣ ਵੀ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ, ਉਹ ਤਾਂ ਝੋਨਾ ਨਹੀਂ ਲਾਉਂਦੇ ਪਿੰਡ ਵਾਲੇ ਤਾਂ। ਜਿਹੜੇ ਪਰਦੇਸੀ ਭਈਏ ਨੇ ਖੇਤ 'ਚੋਂ ਕੱਦੂ ਕਰਕੇ ਸਾਰਾ ਪਾਣੀ ਕੱਢ ਕੇ ਪਰਦੇਸੀ ਨੇ ਜਿਹੜੇ, ਉਹਨਾਂ ਨੂੰ ਜਿਵੇਂ ਚਾਰ ਹਜ਼ਾਰ ਪੰਜ ਹਜ਼ਾਰ ਕਿੱਲੇ ਦਾ ਰੇਟ ਆ, ਉਹਨਾਂ ਨੂੰ ਦੁੱਗਣੇ ਪੈਸੇ ਦੇ ਕੇ ਫੇਰ ਇਹ ਝੋਨਾ ਲਵਾਇਆ।
ਨੁਕਸਾਨ ਤਾਂ ਫਿਰ ਵੀ ਪਰਦੇਸੀਆਂ ਦੀ ਚਮੜੀ ਦੇ ਉੱਪਰ ਕਰਦਾ ਹੋਊਗਾ ਬਾਈ ਜੀ, ਦੁੱਗਣੇ ਪੈਸੇ ਮੰਗਦੇ ਨੇ, ਕਿਵੇਂ ਹੁੰਦਾ?
ਬਿਲਕੁਲ, ਸਾਡੇ ਆਪਣੇ ਪਰਿਵਾਰ ਤੇ ਵੀ ਕਰਦਾ।
ਦੁੱਗਣੇ ਪੈਸੇ ਲੈਂਦੇ ਨੇ ਜੀ। ਉਹਨਾਂ ਨੂੰ ਜਾ ਕੇ ਕਿਹਨਾਂ ਡਾਕਟਰਾਂ ਤੋਂ ਮੱਲਮ ਆ ਜਿਹੜੇ ਅਸੀਂ ਲਿਆਉਂਦੇ ਆ ਸਟੋਰ ਚੋਂ, ਉਹ ਲਾਉਂਦੇ ਆ ਉਹਨਾਂ ਦੇ ਮਜ਼ਦੂਰਾਂ ਦੇ, ਕਿ ਗਾਂ ਨੂੰ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ। ਪਰਦੇਸੀ ਨੇ, ਉਹਨਾਂ ਨੂੰ ਤਾਂ ਪਤਾ ਨਹੀਂ ਹੈਗਾ, ਪਰ ਅਸੀਂ ਜਦੋਂ ਉਹਨਾਂ ਪਰਦੇਸੀ ਨੂੰ ਜਦੋਂ ਨਿਕਲਦੇ ਨੇ ਬਾਹਰ, ਫਿਰ ਦੋ ਦਿਨ ਵਾਸਤੇ ਉਹਨਾਂ ਨੂੰ ਮੱਲਮਾਂ ਤੇ ਦਵਾਈ ਦਿੰਦੇ ਹਾਂ ਅਸੀਂ, ਤਾਂ ਜਾ ਕੇ ਕਿਨਾ ਉਹਨਾਂ ਦੇ ਮਤਲਬ ਵਿਚਾਰੇ ਆਹ ਕਰ ਸਕਦੇ ਨੇ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਹੈਗਾ, ਸਾਨੂੰ ਪਤਾ। ਜਦੋਂ ਲੇਬਰ ਸਾਨੂੰ ਦੇ ਕੇ ਕਿ ਨਾ, ਉਦੋਂ ਬਾਅਦ ਮੱਲਮ ਵਗੈਰਾ ਲੈ ਕੇ ਦੇ ਕੇ ਉਹਨਾਂ ਨੂੰ ਫਸਟ ਏਡ ਦੇ ਕੇ ਕਿ ਨਾ, ਫਿਰ ਅਸੀਂ ਭੇਜਦੇ ਹਾਂ।
ਤਾਂ ਬਿਲਕੁਲ ਕਿਸਾਨ ਲਗਾਤਾਰ ਇਸ ਮੁਸੀਬਤ ਦੇ ਨਾਲ ਜੂਝ ਰਿਹਾ। ਤੁਹਾਨੂੰ ਇੱਧਰ ਦੀਆਂ ਤਸਵੀਰਾਂ ਦਿਖਾਉਂਦੇ ਆ ਕਿ ਇਹ ਕਿਸਾਨ ਦਾ ਖੇਤ ਆ, ਜਿੱਥੇ ਲਾਲ ਜ਼ਹਿਰੀਲੇ ਪਾਣੀ ਦੇ ਵਿੱਚ ਜਿਹੜਾ ਕਿਸਾਨ ਆ ਆਪਣੀ ਫਸਲ ਬੀਜ ਰਿਹਾ, ਪਰ ਦੂਜੇ ਪਾਸੇ ਬਿਲਕੁਲ ਕੁਝ ਮੀਟਰ ਦੇ ਉੱਪਰ ਜਿਹੜਾ ਸੂਆ ਉਹ ਜਾ ਰਿਹਾ, ਜਿੱਥੇ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਨੂੰ ਹੁਣ ਨਹਿਰੀ ਪਾਣੀ ਦੇਵਾਂਗੇ। ਤਾਂ ਇਹ ਸਾਫ਼ ਨਹਿਰੀ ਪਾਣੀ ਦੀ ਕਿਸਾਨ ਲਗਾਤਾਰ ਮੰਗ ਕਰ ਰਿਹਾ, ਕਿਉਂਕਿ ਇੰਨੀ ਕੁ ਦੂਰੀ ਦੇ ਉੱਪਰ ਬੜੀ ਆਸਾਨੀ ਦੇ ਨਾਲ ਜਿਹੜਾ ਕਿਸਾਨ ਨੂੰ ਇਹ ਪਾਣੀ ਦਿੱਤਾ ਜਾ ਸਕਦਾ, ਪਰ ਹੁਣ ਉਹ ਕਿਸਾਨ ਮਜਬੂਰ ਆ ਉਸੀ ਜ਼ਹਿਰੀਲੀ ਲਾਲ ਰੰਗ ਦੇ ਪਾਣੀ ਦੇ ਨਾਲ ਆਪਣੀ ਖੇਤੀ ਕਰਨ ਨੂੰ। ਕਿਤੇ ਨਾ ਕਿਤੇ ਗੰਭੀਰ ਬਿਮਾਰੀਆਂ ਨੂੰ ਵੀ ਜਿਹੜਾ ਸੱਦਾ ਇਹ ਜ਼ਹਿਰੀਲਾ ਪਾਣੀ ਦੇ ਰਿਹਾ।